Sultanpur Lodhi Police ਨੇ ਇੱਕ ਵੱਡੇ ਨਸ਼ਾ ਤਸਕਰ ਨੂੰ ਇੱਕ ਕਿਲੋ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਉਸ ਦਾ ਡਿਸਕਵਰ ਮੋਟਰਸਾਈਕਲ ਵੀ ਜ਼ਬਤ ਕੀਤਾ ਹੈ। ਇਹ ਗ੍ਰਿਫਤਾਰੀ ਕਿੱਥੇ, ਕਦੋਂ ਤੇ ਕਿਵੇਂ ਹੋਈ, ਇਸ ਦੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਕਪੂਰਥਲਾ ਸਰਬਜੀਤ ਰਾਏ ਨੇ ਦੱਸਿਆ ਕਿ ਪੁਲਿਸ ਨੇ ਉਸ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਹੁਣ ਉਕਤ ਨਸ਼ਾ ਤਸਕਰ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹ ਇਹ ਸਪਲਾਈ ਕਿੱਥੋਂ ਲਿਆਂਦਾ ਸੀ ਤੇ ਅੱਗੇ ਕਿਸ ਨੂੰ ਸਪਲਾਈ ਕਰਦਾ ਸੀ। ਇਸ ਦੌਰਾਨ ਹੋਰ ਵੱਡੇ ਨਸ਼ਾ ਤਸਕਰਾਂ ਦੇ ਬੇਨਕਾਬ ਹੋਣ ਦੀ ਉਮੀਦ ਹੈ।
ਇਹ ਕੱਲ ਈਵਨਿੰਗ ਟਾਈਮ ਡੀਐਸਪੀ Sultanpur ਲੋਧੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਹੋਣਾ ਨੇ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਪੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ ਇੱਕ ਕਿਲੋ ਤੇ ਪੰਦਰਾਂ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਤੇ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ, ਤੇ ਇਹਦੀ ਕੋਈ ਛੱਬੀ ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ, ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਅਸੀਂ ਕਰ ਰਹੇ ਹਾਂ।
ਪਤਾ ਲੱਗ ਸਕਿਆ ਕਿ ਜਿਹੜਾ ਹੈ ਕੌਣ ਸ਼ਖਸ ਸੀਗਾ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜ੍ਹਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ, ਸਨੈਪ ਕਰੀਏ ਤੋਂ ਵੀ ਪਤਾ ਕਰੀਏ ਵੀ ਕੀ ਇਹ ਸਾਰਾ ਹੈਗਾ।
ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ?
ਇਹਦਾ ਕੋਈ ਨਹੀਂ ਚੈੱਕ ਕੀਤਾ, ਬਾਕੀ ਫਿਰ ਵੀ ਕਿਉਂਕਿ ਹੁਣ ਜਿਹੜੇ ਅਰੈਸਟ ਪਾਈ ਹੈ, ਇਹਦਾ ਬਾਰਾਂ ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋ ਪੁਲਿਸ ਰਿਮਾਂਡ ਪ੍ਰੋਸੈਸ ਕਰਾਂਗੇ। ਉਹ
ਹੋਰ ਵੀ ਲੋਕ ਸ਼ਾਮਲ ਨੇ?
ਕਿਸ ਚੀਜ਼ ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਹੋਰ ਵੀ ਲੋਕ ਸ਼ਾਮਲ ਨੇ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤੇ ਪੁੱਛਗਿੱਛ ਕਰ ਰਹੇ ਹਾਂ। ਬੇਸਿਕਲੀ ਇਹਦਾ ਪਤਾ ਲੱਗਿਆ ਵੀ ਇਹਦਾ ਜੀਜਾ ਹੈ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈ, ਉਹਨੇ ਇਹਨੂੰ ਭੇਜਿਆ ਸੀ। ਉਹ ਸਾਰਾ ਅਸੀਂ ਕੋਸ਼ਿਸ਼ ਕਰਕੇ ਕਰਾਂਗੇ ਪਤਾ ਵੀ ਉਹ ਹੈ ਕਿੱਥੇ।
ਜਿਹੜੀ ਨਾਕੇਬੰਦੀ ਸੀਗੀ, ਇਹ ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀ ਜਾਂ ਇੱਕ ਰੂਟੀਨ ਚੈੱਕ?
ਬੂਟ ਸਾਹਿਬ ਨਹੀਂ, ਉਹ ਕਿਉਂਕਿ ਇਲੈਕਸ਼ਨ ਦਰਮਿਆਨ ਤਾਂ ਥੋੜ੍ਹਾ ਜਿਹਾ ਪ੍ਰੋ ਐਕਟਿਵ ਪੁਲਿਸ ਹੁੰਦੀ ਹੈ ਅਤੇ ਉਹਦੇ ਤਹਿਤ ਹੀ ਸਾਰਾ ਚੱਲ ਰਿਹਾ ਸੀਗਾ ਆਪਰੇਸ਼ਨ ਜਿਹੜਾ ਹੈਗਾ। ਆਪਾਂ ਨਾਕੇ ਵਗੈਰਾ ਥੋੜ੍ਹਾ ਜਿਹਾ ਪੁਲਿਸ ਨੂੰ ਪ੍ਰੋ ਐਕਟਿਵ ਕੀਤਾ ਹੈ ਅਤੇ ਇਹਦੇ ਤਹਿਤ ਅਸੀਂ ਐਕਸਾਈਜ਼ 'ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜ੍ਹੇ ਚਿਰਾਂ 'ਚ ਬਾਈ ਕੇਸ ਰਜਿਸਟਰ ਕੀਤੇ ਹੈਗੇ ਆ, ਜਦੋਂ ਦਾ ਕੋਡ ਲੱਗਾ ਹੈਗਾ, ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਲ ਜਾਂ ਚਾਲੂ ਪੱਟੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਆ ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਏ 'ਚ ਮੰਡ ਏਰੀਆ ਆਪਣਾ ਲੱਗਦਾ ਹੈ। ਅਤੇ ਉੱਥੇ ਹੋਰ ਹੋਰ ਵੀ ਵਰਕ ਕਰ ਰਹੇ ਹਾਂ, ਡਰੋਨ ਦੀ ਸਹਾਇਤਾ ਦੇ ਨਾਲ ਸਾਰਾ ਆਪਰੇਸ਼ਨ ਜਿਹੜਾ ਕਰ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ।
ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ।
ਤਰਨਤਾਰਨ ਦਾ ਰਹਿਣ ਵਾਲਾ।
ਧੰਨਵਾਦ।
ਤੇ ਹੁਣ ਤੱਕ ਦੀ ਪੁੱਛਗਿੱਛ ਦੇ ਸਾਹਮਣੇ ਆਇਆ?
ਹਾਂਜੀ, ਇਹੀ ਦੱਸਿਆ ਜਿਹੜਾ ਤੁਹਾਨੂੰ ਮੈਂ ਦੱਸਿਆ। ਬਾਕੀ ਦੀ ਪੁਲਿਸ ਰਿਮਾਂਡ ਅਸੀਂ ਲਿਆ ਬਾਰਾਂ ਤਰੀਕ ਤੱਕ ਅਤੇ ਇਹਦੇ ਫਰਦਰ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ।